ਦੇਖੋ, ਕੇਂਦਰ ਦੀਆਂ ਸਰਕਾਰਾਂ, ਚਾਹੇ ਕਾਂਗਰਸ ਦੀ ਸਰਕਾਰ ਰਹੀ ਹੈ ਪਹਿਲਾਂ, ਚਾਹੇ ਹੁਣ 15ਵੇਂ, 12ਵਾਂ ਸਾਲ, 11ਵਾਂ ਭਾਜਪਾ ਦੀ ਸਰਕਾਰ ਆ, punjab ਨਾਲ ਹਮੇਸ਼ਾ ਮਤਰੇਈ ਮਾਂ ਵਾਲਾ। ਯੂਪੀ ਦੇ ਵਿੱਚ ਬਿਲਕੁਲ ਸ਼ਾਂਤੀ ਆ, ਗੁਜਰਾਤ 'ਚ ਬਿਲਕੁਲ ਸ਼ਾਂਤੀ ਆ, ਹਿਮਾਚਲ 'ਚ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੇ ਜਿੱਥੇ ਲੋਕਾਂ ਦੀ ਰਾਹਤ ਲਈ ਕਈ ਅਹਿਮ ਕਦਮ ਚੁੱਕੇ, ਉੱਥੇ ਹੀ ਦੇਸ਼ ਲਈ ਕੁਰਬਾਨੀਆਂ ਦੇਣ ਵਾਲੇ ਸ਼ਹੀਦਾਂ ਦੇ ਪਰਿਵਾਰਾਂ ਦੀ ਬਾਂਹ ਫੜੀ। ਇਸੇ ਦੇ ਤਹਿਤ ਸ਼ਹੀਦ ਜਵਾਨਾਂ ਦੇ ਪਰਿਵਾਰਾਂ ਨੂੰ punjab ਸਰਕਾਰ ਵੱਲੋਂ 1 ਕਰੋੜ ਦੀ ਮੁਆਵਜ਼ਾ ਰਾਸ਼ੀ ਦਿੱਤੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਇਸੇ ਲਈ punjab ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਉਪਰਾਲਾ ਕੀਤਾ ਗਿਆ ਹੈ।
ਉਹਨਾਂ ਦਾ, ਮਾਨ ਸਾਹਿਬ ਦਾ, ਮੁੱਖ ਮੰਤਰੀ punjab ਦਾ ਮੈਂ ਧੰਨਵਾਦ ਕਰਦਾ ਹਾਂ ਪਰਿਵਾਰ ਵੱਲੋਂ, ਆਪਣੇ ਵੱਲੋਂ, ਸਾਰੇ ਨਗਰ ਨਿਵਾਸੀਆਂ ਵੱਲੋਂ। ਹਾਂਜੀ, ਜੋ ਸਾਡੇ ਨਾਲ ਉਹ ਆਪਣਾ ਟਾਈਮ, ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਦੁੱਖ ਸਾਂਝਾ ਕਰਨ ਆਏ। ਹਾਂਜੀ, ਸਾਨੂੰ ਮਾਲੀ ਸਹਾਇਤਾ ਦੇ ਕੇ ਗਏ। ਹਾਂਜੀ, ਪਰਿਵਾਰ ਨੂੰ ਭਰੋਸਾ ਦੇ ਕੇ ਗਏ। ਬਾਕੀ ਕੋਈ ਬੇਟੀ ਨੂੰ ਜੋਬ ਦੇਵਾਂਗੇ, ਤੁਹਾਨੂੰ ਪੈਨਸ਼ਨ ਵੀ ਲਵਾਵਾਂਗੇ, ਬਾਕੀ ਸਾਨੂੰ ਮਾਲੀ ਸਹਾਇਤਾ 1 ਕਰੋੜ ਦੀ ਰਾਸ਼ੀ ਦੇ ਗਏ।
punjab ਸਰਕਾਰ ਵੱਲੋਂ ਜੋ ਪਾਲਿਸੀ ਬਣਾਈ ਗਈ ਹੈ ਕਿ ਜਿਹੜੇ ਸੈਨਿਕ, ਜਿਹੜੇ ਫੌਜੀ ਜਵਾਨ ਡਿਊਟੀ ਦੌਰਾਨ ਦੇਸ਼ ਦੇ ਕਿਸੇ ਵੀ ਕੋਨੇ 'ਚ ਸ਼ਹੀਦ ਹੋਣਗੇ, ਤਾਂ ਉਹਨਾਂ ਦੇ ਪਰਿਵਾਰ ਨੂੰ 1 ਕਰੋੜ ਰੁਪਈਆ ਸਨਮਾਨ ਰਾਸ਼ੀ ਦੇ ਤੌਰ ਤੇ ਦਿੱਤਾ ਜਾਊਗਾ।
ਬਿਲਕੁਲ ਸ਼ਾਂਤੀ ਹੈ, ਸ਼੍ਰੀਨਗਰ 'ਚ ਬਿਲਕੁਲ ਸ਼ਾਂਤੀ ਆ। punjab ਨੂੰ ਇਹ ਕਿਉਂ ਟਾਰਗੇਟ ਬਣਾਉਣਾ? punjab ਦੇ ਵਿੱਚ ਜਿੱਥੇ ਜਿੱਥੇ ਗੈਰ ਬੀਜੇਪੀ ਸਰਕਾਰ ਆ, ਉਹਨੂੰ ਟਾਰਗੇਟ ਬਣਾਉਣਾ ਤੇ ਦੂਜਿਆਂ ਸਟੇਟਾਂ ਦੇ ਅੰਦਰ ਬਿਲਕੁਲ ਸ਼ਾਂਤੀ ਆ। ਰਾਜਸਥਾਨ 'ਚ ਬਿਲਕੁਲ ਸ਼ਾਂਤੀ ਆ, ਕੋਈ ਕ੍ਰਾਈਮ ਨਹੀਂ ਹੁੰਦਾ ਉੱਥੇ। punjab ਨੂੰ ਟਾਰਗੇਟ ਨਾ ਬਣਾਓ। ਅੱਗੇ punjab ਨੇ ਬਹੁਤ ਅੱਗ ਦੇ ਵਿੱਚ ਝੁਲਸਿਆ ਤੁਹਾਡੀਆਂ ਕੇਂਦਰ ਦੀਆਂ ਸਰਕਾਰਾਂ ਦੀਆਂ ਨੀਤੀਆਂ ਕਰਕੇ।
ਉਹ ਕਹਿੰਦੇ ਜੀ ਠੇਕੇਦਾਰਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਜਾਂ ਫਿਰ ਜਿਹੜੇ ਇੱਕ ਪ੍ਰੋਜੈਕਟ ਕਰਮਚਾਰੀ ਕਰ ਰਹੇ ਨੇ, ਕਹਿੰਦੇ ਉਹਨਾਂ ਨੂੰ ਡਰ ਆ ਉਹਨਾਂ ਦੇ ਮਨਾਂ ਦੇ ਵਿੱਚ, ਕਹਿੰਦੇ ਉਹਨਾਂ ਦੀ ਸੁਰੱਖਿਆ ਜਿਹੜੀ ਆ ਯਕੀਨੀ।
ਕਿਸੇ ਬੰਦੇ ਨੂੰ ਡਰਨ ਦੀ ਲੋੜ ਨਹੀਂ। punjab ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਆ ਔਰ ਅਸੀਂ ਸਾਰੇ ਉਹਦੇ ਸੇਵਾਦਾਰ ਆ punjab ਦੇ, ਔਰ ਕਿਸੇ ਬੰਦੇ ਦੀ ਜਾਨ ਮਾਲ ਨੂੰ ਜਾਂ ਕਿਸੇ ਨੂੰ ਧਮਕੀ ਦੇਣ ਵਾਲੇ ਬੰਦੇ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। punjab ਦੀ ਤਰੱਕੀ ਨੂੰ ਰੋਕਣ ਵਾਲੇ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ।
ਸਰ, ਦਿੱਲੀ ਕਟਰਾ ਨੈਸ਼ਨਲ ਹਾਈਵੇ ਨੂੰ ਲੈ ਕੇ ਬੀਤੇ ਦਿਨ ਵੀ ਇੱਕ ਜਿਹੜੀ ਹੈ ਦਰਖਾਸਤ ਦਾਖਾ ਥਾਣੇ ਵਿੱਚ ਦਿੱਤੀ ਗਈ ਹੈ ਕਿ ਉਹਨਾਂ ਦੇ ਅਧਿਕਾਰੀਆਂ ਨੂੰ ਜਿਹੜੀਆਂ ਧਮਕੀਆਂ ਦਿੱਤੀਆਂ।
ਦੇਖੋ, ਆਪੇ ਰੋਗ ਲਾਉਣੇ, ਆਪੇ ਦੇਣੀਆਂ ਦਵਾਵਾਂ, ਆਪੇ ਕਿਸੇ ਨੂੰ ਕਹਿ ਦੇਣਾ ਵਾ। ਕੌਣ ਧਮਕੀ ਦੇ ਰਿਹਾ? ਕੋਈ ਨਾਮਜ਼ਦ ਕੀਤਾ ਬੰਦਾ?
ਟੈਲੀਫੋਨ ਕਿਸੇ ਨੂੰ, ਟੈਲੀਫੋਨ ਤਾਂ ਮੈਨੂੰ ਵੀ ਆ ਸਕਦਾ, ਤੁਹਾਨੂੰ ਵੀ ਆ ਸਕਦਾ, ਕਿਸੇ ਨੂੰ ਵੀ ਆ ਸਕਦਾ। ਸ਼ਰਾਰਤੀ ਬੰਦਿਆਂ ਦਾ ਕੀ ਹੁੰਦਾ, ਜਿਹਨੇ punjab ਦੀ ਤਰੱਕੀ ਜਿਹਨੂੰ ਬਰਦਾਸ਼ਤ ਨਹੀਂ, ਸਰਦਾਰ ਭਗਵੰਤ ਸਿੰਘ ਮਾਨ ਦੇ ਕੰਮ ਨਹੀਂ ਬਰਦਾਸ਼ਤ ਹੈਗੇ, ਇਹ ਲੋਕ ਰਾਜਨੀਤੀ ਲੋਕ ਪਿੱਛੇ ਰਹਿ ਕੇ ਸਿਆਸਤਾਂ ਕਰਦੇ ਨੇ ਇਹੋ ਜਿਹੀਆਂ। ਕੋਈ ਇਹੋ ਜਿਹੇ ਬੰਦੇ ਨੂੰ ਨਹੀਂ ਇੱਥੇ punjab ਦੀ ਧਰਤੀ ਤੇ ਪਲਣ ਦਿੱਤਾ ਜਾਊਗਾ ਜਿਹੜਾ punjab ਦੀ ਤਰੱਕੀ ਨੂੰ ਰੋਕਣ ਦੀ ਕੋਸ਼ਿਸ਼ ਕਰੂਗਾ।
ਸਰ, ਕਈ ਪ੍ਰੋਜੈਕਟ ਲੁਧਿਆਣੇ ਨਾਲ ਸੰਬੰਧਿਤ ਨੇ, ਲੱਗਦਾ ਕਿ ਇਹਨੂੰ ਲੈ ਕੇ ਜਿਹੜੀ ਗੱਲਬਾਤ ਕੀਤੀ ਜਾਊ, ਮੁੱਖ ਮੰਤਰੀ punjab ਤੱਕ ਪਹੁੰਚ ਕੀਤੀ?
ਬਿਲਕੁਲ ਬਿਲਕੁਲ ਕਰਨਾ। ਮੁੱਖ ਮੰਤਰੀ ਸਾਹਿਬ ਆਪ punjab ਦੇ ਕਿਸੇ ਵੀ ਸ਼ਹਿਰ ਦੀ ਹੋਵੇ, ਕਿਸੇ ਵੀ ਜਗ੍ਹਾ ਦੀ ਹੋਵੇ, ਆਪ ਤੁਹਾਡੇ ਸਾਹਮਣੇ ਉਹ ਦਿਨ ਰਾਤ ਇੱਕ ਕਰਕੇ ਜ਼ਮੀਨੀ ਲੈਵਲ ਤੇ ਕੰਮ ਕਰ ਰਹੇ ਆ, ਚਾਹੇ ਕੋਈ ਮਹਿਕਮੇ ਦਾ ਗੱਲ ਹੋਵੇ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।